ਇਸ ਵੇਲੇ ਸਾਹਮਣੇ ਹੈ ਜੱਗੂ ਤੇ ਕਾਂਗੇ ਵਾਲਾ। ਇੱਕ ਵਾਰੀ
ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੁਰ ਦਿੰਨੇ।
ਹੈਲੋ ਹੈਲੋ, ਆਹ ਗਰਾਊਂਡ ਖਾਲੀ ਕਰਾ ਦਿਓ ਜੀ, ਗਰਾਊਂਡ ਖਿਡਾਰੀਆਂ ਦਾ ਪਤਾ ਹੀ ਲੱਗਦਾ ਵਿੱਚ ਕੁਛ।
ਗਰਾਊਂਡ ਕਲੀਅਰ ਕਰ ਦਿਓ। ਹਾਕਮ ਵਾਲੀਆ ਜੱਗੂ ਤੇ ਨਾਥ ਸੀਹਾਂ ਦੌਦ ਵਾਲਾ ਅਮਰਤਨਾਥ ਇਸ ਸਮੇਂ ਪਹਿਲਾ ਪੁਆਇੰਟ ਕਹਿੰਦੇ ਨੌਜਵਾਨ kalyan sukha ਦੀ ਟੀਮ ਦੇ ਹਿੱਸੇ ਕਰ ਗਿਆ ਹੈ।
ਨਾ
ਕਬੱਡੀ
ਐਨ ਸਿਰਾ ਲੱਗਣਾ ਮੇਰੇ ਵੀਰੋ। ਉਹ Bachhoana ਵਾਲਿਓ, ਮੈਚ ਕਿਵੇਂ ਲੱਗੂ ਦੱਸਿਓ ਯਾਰ। ਦੁਨੀਆ ਪੱਬਾਂ ਤੇ ਹੋ ਕੇ ਖੜ ਗਈ ਹੈ। ਜਿਵੇਂ ਕੌਡੀ ਵਿੱਚ ਚੜ੍ਹਾਈ ਸੀ ਸ਼ੀਰੇ ਸੁੱਚੇ ਅਤੇ ਖਰਾਜੀ ਦੀ, ਉਵੇਂ ਕੌਡੀ ਵਿੱਚ ਚੜ੍ਹਾਈ ਹੈ ਮਲੂਕ ਫਰਿਆਦ ਤੇ ਸ਼ਾਜੀ ਦੀ।
ਤੇ ਸਾਜੀ ਦੀ ਕਿਆ ਬਾਤ।
ਉਵੇਂ ਕੌਡੀ ਵਿੱਚ ਚੜ੍ਹਾਈ ਹੈ ਅੱਜ ਕਹਿੰਦੇ ਮਲੂਕ ਫਰਿਆਦ ਤੇ ਸ਼ਾਜੀ ਦੀ, ਜਿਵੇਂ ਕੌਡੀ ਵਿੱਚ ਚੜ੍ਹਾਈ ਸੀ ਸ਼ੀਰੇ ਸੁੱਚੇ ਅਤੇ ਖਰਾਜੀ ਦੀ। ਆਓ ਵੇਖਦਾ ਵੀ ਦੋਨੋਂ ਇੱਕ ਪਿੰਡ ਦੇ ਮੁੰਡੇ ਐ। ਕਾਕੇ ਦੀ ਕੋਸ਼ਿਸ਼ ਹੈ, ਸ਼ਾਜੀ ਨੰਬਰ ਲੈ ਕੇ ਵਾਪਸ ਹੈ। ਚੱਲ ਪਿਆ ਮਾਈਕ ਜੀ, ਸੇਵਕ ਵਾਲਾ ਮਾਈਕ ਜ਼ਰੂਰ ਚਲਾ ਦਿਓ। ਲਓ ਸਾਹਮਣੇ ਇਸ ਲਈ ਸੁਨੀਲ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਧਮਤਾਨ ਸਾਹਿਬ ਦੀ ਧਰਤੀ ਹੈ, ਹਾਕਮ ਵਾਲੀ ਹੈ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਓ ਪਰ ਧਮਤਾਨ ਸਾਹਿਬ ਵਾਲਾ ਤਕੜਾ ਨੰਬਰ ਜੋੜਦਾ ਹੋਇਆ ਹੈ। ਐਨ ਕਹਿੰਦੇ ਵਿੱਚ ਮੈਦਾਨੀ ਕਲੋਲਾ ਕਰਦਾ ਬੁਲਟ ਤਰਸੇਮ ਭੰਡਾਲ ਦਾ ਪੋਤਾ, ਐਨ ਬੇਰ ਵੇਰ ਕੇ ਕੌਡੀਆਂ ਪਾਉਂਦਾ ਮਹਿਮਦਵਾਲ ਦਾ ਜੋਤਾ ਹੈ। ਇਹ ਤਰਸੇਮ ਭੰਡਾਲ ਦਾ ਪੋਤਾ ਹੈ। ਇਹ ਬੜਾ ਫੁਰਤੀਲਾ, ਬੜਾ ਜੋਸ਼ੀਲਾ ਹੈ, ਬੜਾ ਤੇਜ਼ ਤਰਾਰ ਖਿਡਾਰੀ ਹੈ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉੱਚੇ ਬੇਟ ਵਾਲਾ ਖੀਰਾਂ ਵਾਲੀਆ ਬੁਲਟ ਆਇਆ ਹੋਇਆ ਹੈ। ਆ ਨੌਜਵਾਨ ਨੇ ਦੁਨੀਆ ਦੀਵਾਨੀ ਕੀਤੀ ਹੋਈ ਹੈ, ਚੜ੍ਹਦੀ ਉਮਰ ਹੈ। ਛੋਟਾ ਨਾਥ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਹੁਣ ਹਾਕਮ ਵਾਲੀਆ ਤਿਆਰ ਹੈ, ਕਿਹੜਾ ਖਿਡਾਰੀ ਲਾਊ ਜਫਾ? ਮਾਨਸੇ ਦਾ ਮਾਣ ਹੈ ਮੁੰਡਾ। ਆਹ ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਸਿੱਧੂ ਵਾਂਗੂ ਕਹਿੰਦੇ ਸਿੱਧਾ ਹੀ ਚੱਲਦਾ ਮੁੰਡਾ, ਪਰ ਸਾਹਮਣੇ ਨਾਥ। ਵੇਖਿਓ ਯਾਰ ਰਾਮ ਜੀ ਮੁੰਡੇ ਦੇ ਸੱਟ ਪਲੀਜ਼। ਨਿੱਕੂ ਦੇਖੀ ਯਾਰ, ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਬੜਾ ਤੱਕ। ਹੈਲੋ,
ਸਹੀ ਹੈ ਜੀ, ਸਹੀ ਹੈ, ਪ੍ਰਮਾਤਮਾ ਦੀ ਮਿਹਰ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰੀ ਦੇ ਵਿੱਚ ਰਹਿਣਗੀਆਂ। ਪਹਿਲਾ ਕੁਆਟਰ ਫਾਈਨਲ ਚੱਲ ਰਿਹਾ Bachhoana ਦੇ ਕਬੱਡੀ ਕੱਪ ਦਾ, kalyan sukha ਤੇ ਹਾਕਮ ਵਾਲੇ ਪਿੰਡ ਦੀਆਂ ਟੀਮਾਂ ਦਾ। ਸ਼ਹਿਜ਼ਾਦ ਅਲੀ, ਹਰਮਨ ਬੁਲਟ, jaggu hakamwala, ਗੁਰਵਿੰਦਰ ਘਾਂਗਾ ਤੇ ਉਧਰ ਨੌਜਵਾਨ ਇਸ ਸਮੇਂ ਵੇਖਦੇ ਵੀ ਨਿੱਕੂ ਕਲਿਆਣ ਵਰਗੇ ਟੌਪ ਦੇ ਖਿਡਾਰੀ ਜਿਹੜੇ ਸੁਨੀਲ ਵਰਗੇ ਖੇਡ ਮੈਦਾਨ ਦੇ ਵਿੱਚ ਨੇ।
ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਅਲੀ ਪਾ ਰਿਹਾ ਹੈ। ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਫਕੀਰ ਹੁਸੈਨ ਦੇ ਪੁੱਤਰ ਦੀ ਰੇਡ ਪਈ ਹੋਈ ਹੈ। ਮਲੂਕ ਅਲੀ ਦਾ ਵੀਰ ਕਬੱਡੀ ਪਾ ਰਿਹਾ ਹੈ। ਫਰਿਆਦ ਅਲੀ ਦੇ ਵੀਰ ਦੀ ਚਰਚਾ ਹੁੰਦੀ ਹੈ। ਆਓ ਸਾਹਮਣੇ ਵੇਖਦਾ ਵੀ ਨਿੱਕੂ ਕਲਿਆਣ ਵਾਲਾ ਇਸ ਵਿੱਚ ਟਰਾਈ ਕਰਦਾ ਹੋਇਆ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਜਾ ਜੜਿਆ। ਹਾਕਮ ਵਾਲਾ ਦੇ ਹੁਣ ਤੱਕ ਤਿੰਨ ਨੇ, ਕਲਿਆਣ ਸੁੱਖੇ ਦੀ ਟੀਮ ਦੇ ਸਾਢੇ ਤਿੰਨ ਨੇ। ਆਓ ਸੁਨੀਲ ਧਮਤਾਨ ਵਾਲੇ ਦੀ ਰੇਡ ਪਈ ਹੋਈ ਹੈ। ਹਾਕਮ ਵਾਲੀਆ ਜੱਗੂ ਹੈ, ਗੁਰਵਿੰਦਰ ਘਾਂਗੇ ਵਾਲਾ। ਹਾਕਮ ਵਾਲੀਆ ਜੱਗੂ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਆ ਜੱਟ ਪੈਦਾ ਹੋਇਆ ਬਸ
ਜੱਫੇ ਲਾਉਣ ਵਾਸਤੇ। ਇਹਦਾ ਆਖਰੀ ਹੈ ਜੀ, ਜੱਟ ਪੈਦਾ ਹੋਇਆ ਜੱਫੇ ਲਾਉਣ ਵਾਸਤੇ, ਖਰੇ ਖਰੇ ਰੇਡਰ ਢਾਉਣ ਵਾਸਤੇ। ਆਹ ਬੁਲਟ ਹੈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਨਿੱਕੂ ਹੈ, ਜਸ਼ਨ ਹੈ, ਪੀਤਾ ਹੈ, ਸ਼ਕਰਪੁਰੀਆ ਕਾਕਾ ਹੈ। ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੈ? ਕਲਿਆਣ ਸੁੱਖੇ ਦੀ ਟੀਮ ਅੱਜ ਵੱਡੇ ਪੱਧਰ ਤੇ ਬਣੀ ਹੋਈ ਹੈ। ਜੱਗੂ ਦਾ ਇਲਾਕਾ ਹੈ। ਆਹ ਕਹਿੰਦੇ ਨੌਜਵਾਨ ਜਸ਼ਨ ਹੈ, ਇਹ ਨਿੱਕੂ ਦਾ ਵੀਰ ਹੈ। ਬੁਲਟ ਨਾਲ ਪੈ ਗਿਆ ਪੰਗਾ ਏ, ਟੱਕਰ ਟੱਕਰ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ।
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ
ਕੰਮ ਕਰ ਦੱਸ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੱਜਣਾ। ਅੱਜ Bachhoana ਦੇ ਵਿੱਚ ਹੱਲਾ ਗੁੱਲਾ ਹੋ ਰਿਹਾ। ਆਹ ਅੰਮ੍ਰਿਤਨਾਥ ਕਹਿੰਦੇ ਇਸ ਸਮੇਂ ਸੀਹਾਂ ਦੁੱਧ ਵਾਲਾ ਕਬੱਡੀ ਪਾ ਰਿਹਾ। ਇੱਕ ਪਾਸੇ ਭਲਵਾਨ ਦਾ ਪੁੱਤਰ ਹੈ, ਇਹ ਬਾਪੂ ਚੰਨਣ ਸਿਉਂ ਦਾ ਪੋਤਰਾ ਹੈ, ਇਹ ਗੁਰਵਿੰਦਰ ਘਾਂਗੇ ਵਾਲਾ।
ਟੱਕਰ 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 ਟੱਕਰ,
ਓਏ ਟੱਕਰ Bachhoana ਦੇ ਵਿੱਚ ਚੱਲਦੀ ਹੈ, ਦੁਨੀਆ ਆਨੰਦ ਮਾਣਦੀ ਆ।
ਸਰਾ ਸਰਾ। ਓ Bachhoana ਕੀ ਹੋਈ ਜਾਂਦਾ?
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ।
ਓ Bachhoana ਕੀ ਹੋਈ ਜਾਂਦਾ?
ਅੱਜ ਤੇ ਐਨ ਜਿੱਦਾਂ ਕਹਿੰਦੇ ਆ ਵੀ ਸਿਰਾ ਹੋਣ ਵਾਲੀ ਗੱਲ ਹੋ ਗਈ ਹੈ, ਅੱਜ ਤੇ ਅੱਤ ਹੋ ਗਈ ਹੈ।
ਸਿਰਾ ਹੋਈ ਜਾਂਦਾ ਮੇਰੇ ਵੀਰੋ।
ਆਹ Bachhoana ਦੇ ਵਿੱਚ ਲੋਈਆਂ ਘੁੰਮਦੀਆਂ, Bachhoana ਦੇ ਵਿੱਚ ਰੁਮਾਲ ਘੁੰਮਦੇ ਆ, Bachhoana ਦੇ ਵਿੱਚ ਭੰਗੜੇ ਪੈਂਦੇ ਆ, Bachhoana ਦੇ ਵਿੱਚ ਦਰਸ਼ਕ ਝੂਲਦੇ ਆ ਮੇਰੇ ਵੀਰਿਓ।
ਏ ਨੰਬਰ ਸ਼ਾਜੀ ਦਾ, ਨੰਬਰ ਸ਼ਾਜੀ ਦਾ। ਅਗਲੀ ਰੇਡ ਸੁਨੀਲ ਦੀ ਖੇਡ ਮੈਦਾਨ ਦੇ ਵਿੱਚ। ਜੱਗੂ ਤੇ ਕਾਂਗੇ ਵਾਲਾ ਟੌਪਰ ਨੇ ਅੱਜ ਦੇ ਸਮੇਂ ਦੇ, ਦੁਨੀਆ ਦੇ ਤਨੰਤਰ ਜਾਫੀ ਨੇ, ਵੱਡੀ ਡਿਮਾਂਡ ਹੈ। ਸਿਰਾ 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 ਹੋਈ ਜਾਂਦਾ ਹੈ।
ਸੁਨੀਲ
ਲੈ ਵੀ ਸ਼ਾਜੀ ਨੇ ਪ੍ਰੋਫੈਸਰ ਸਾਹਿਬ ਐਨ ਦੂਜੀ ਮੋੜਤੀ ਹੈ।
ਸ਼ਾਜੀ ਸ਼ਾਜੀ ਤੇ ਸੁਨੀਲ ਦੀਆਂ ਗੱਲਾਂ ਵੱਖਰੀਆਂ ਮੇਰੇ ਵੀਰਿਓ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਅੱਜ ਕਬੱਡੀ ਵਾਲੇ ਬਾਜ ਉਡਾਰੀਆਂ ਭਰਦੇ ਐ। ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ, ਫਕੀਰ ਹੁਸੈਨ ਦਾ ਪੁੱਤਰ, ਆਹ ਫਰਿਆਦ ਅਲੀ ਦਾ ਵੀਰ। ਇੱਕ ਪਾਸੇ ਵੇਖਦਾ ਵੀ ਸਾਹਮਣੇ ਨਿੱਕੂ ਦਾ ਵੀਰ ਇਸ ਵਿੱਚ ਟਰਾਈ ਕਰਦਾ ਹੋਇਆ।
ਦੁਨੀਆ ਝੂਮ ਰਹੀ ਹੈ, ਦੁਨੀਆ ਆਨੰਦ ਲੈ ਰਹੀ ਹੈ Bachhoana ਦੇ ਮੇਲੇ ਦਾ ਹੈ। ਦੁਨੀਆ ਆਨੰਦ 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 ਲੈ ਰਹੀ ਹੈ Bachhoana ਦੇ ਮੇਲੇ ਦਾ। ਆਓ ਨਾਥ ਆ ਗਿਆ, ਛੋਟਾ ਨਾਥ ਆ ਗਿਆ, ਛੋਟਾ ਨਾਥ ਆ ਗਿਆ। ਕਾਂਗੇ ਵਾਲਾ ਊ ਸਿਰਾ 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 ਹੋ ਰਿਹਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ
ਬੁਲਟ ਦੀ ਰੇਡ, ਦੁੱਖ ਟੁੱਟ ਗਏ ਸਾਰੇ ਜਿਹੜੇ ਆ
ਤੇ ਅੱਜ ਕਹਿੰਦੇ ਬਿਨਾਂ ਕਹੇ ਤੋਂ Bachhoana ਦੇ ਵਿੱਚ ਵੱਜਦੇ ਆ ਲਲਕਾਰੇ। ਸੁਨੀਲ ਧਮਧਾਨ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਹਾਕਮ ਵਾਲੀਆ ਜੱਗੂ ਫਿਰ ਟਰਾਈ ਕਰਦਾ ਹੋਇਆ। ਆਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ, ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ। ਉਧਰ ਨਾਥ ਦੀਆਂ ਦੋ ਕਬੱਡੀਆਂ, ਗਗਨ ਕੈਨੇਡਾ, ਪੀਤਾ ਕੈਨੇਡਾ, ਖੁਸ਼ੀ ਕੈਨੇਡਾ, ਇਹਨਾਂ ਵੱਲੋਂ ਪੰਜ ਸੌ ਰੁਪਏ ਦੀਆਂ ਹੋਣਗੀਆਂ। ਪਰ ਆਹ ਕਬੱਡੀ ਫਕੀਰ ਹੁਸੈਨ ਦੇ ਪੁੱਤਰ ਦੀ ਪੈ ਰਹੀ ਹੈ। ਇਹ ਸ਼ਹਿਜਾਦ ਅਲੀ ਹੈ, ਇਹ ਜਲੰਧਰ ਤੋਂ ਚੱਲ ਕੇ ਆਇਆ ਹੈ। ਇਹ ਦੋ ਆਬਾਂ ਦਾ ਖਿਡਾਰੀ ਹੈ, ਦੋ ਪਾਣੀਆਂ ਦੀ ਧਰਤੀ ਦਾ ਚੋਬਰ Bachhoana ਦੇ ਵਿੱਚ ਰੇਡ ਪਾ ਰਿਹਾ ਹੈ, Mansa ਦੇ ਵਿੱਚ ਪੁੱਜਾ ਹੋਇਆ ਹੈ। ਆਹ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਕਲਿਆਣ ਸੁੱਖੇ ਦਾ ਨਿੱਕੂ ਨਿੱਕੂ
ਸ਼ਹਿਰਾਂ ਦੇ ਸ਼ਹਿਰਾਂ ਦੇ ਸਾਹਮਣੇ ਕਲਿਆਣਾ ਵਾਲਾ, ਬਠਿੰਡੇ ਵਾਲਾ, ਪਰ ਜਲੰਧਰ ਵਾਲਾ। ਓਏ ਆ ਗਿਆ
ਨਾਥ ਆ ਗਿਆ, ਨਾਥ ਆ ਗਿਆ,
ਨਾਥ ਆ ਗਿਆ ਮੇਰੇ ਵੀਰੋ, ਨਾਥ ਆ ਗਿਆ Bachhoana. ਜੱਗੂ ਤਿਆਰ ਹੈ, ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਟੱਕਰ ਕਿਹੋ ਜਿਹੀ ਕਿਹੋ ਜਿਹੀ ਹੁੰਦੀ ਹੈ। ਇਹ ਨਜ਼ਾਰਾ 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 ਵੱਜਿਆ ਪਿਆ ਹੈ, ਵੱਜਿਆ ਪਿਆ ਹੈ ਮੇਰੇ ਵੀਰੋ। ਹਾਂਜੀ ਸੇਵਕ ਜੀ,
ਆਨੰਦ ਆਇਆ ਪਿਆ ਅੱਜ ਤੇ Bachhoana ਦੇ ਮੇਲੇ ਦਾ। ਦੁਨੀਆ ਸਵਾਦ ਲੈ ਰਹੀ ਹੈ। ਸਵੇਰ ਦੇ ਜਿਹੜੇ ਬੈਠੇ ਐ, ਆਹ ਮੈਚ ਨੇ ਮੇਰੇ ਵੀਰੋ ਦੁੱਖ ਹੀ ਤੋੜ ਦਿੱਤੇ ਐ। ਆਹ ਮੈਚ ਨੇ ਸਵਾਦ ਹੀ ਵੱਖਰਾ ਕਰ ਦਿੱਤਾ ਹੈ। ਹਰਮਨ ਬੁਲਟ ਖੀਰਾਂ ਵਾਲੀ ਹੈ, ਕਪੂਰਥਲੇ ਵਾਲਾ ਚੋਬਰ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਨਿੱਕੂ ਕਲਿਆਣ ਸੁੱਖੇ ਵਾਲਾ, ਆਹ ਬੁਲਟ ਖੀਰਾਂ ਵਾਲੀ ਹੈ। ਏਐਸਆਈ ਰਾਮ ਸਿੰਘ ਜੀ ਫੈਸਲਾ ਕਰਦੇ ਐ। ਪੁਆਇੰਟ ਇਸ ਸਮੇਂ ਧਾਬੀ ਦੇ ਹਿੱਸੇ ਦੇ ਵਿੱਚ ਜਾ ਜੜਿਆ। ਇਹ ਕਹਿੰਦੇ ਧਮਤਾਨ ਸਾਹਿਬ ਦਾ ਚੋਬਰ ਹੈ, ਇਹ ਗੁਲਜ਼ਾਰੀ ਮੂਣਕ ਦੇ ਪਿੰਡਾਂ ਦਾ ਖਿਡਾਰੀ ਹੈ। ਸੁਨੀਲ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਮਲਕੀਤ ਦਾ ਪੇਂਡੂ ਹੈ। ਇੱਕ ਪਾਸੇ ਗੁਰਵਿੰਦਰ ਘਾਂਗੇ ਨਾਲ ਪੇਚਾ ਪੈ ਗਿਆ, ਟੱਕਰ ਪੈ ਗਈ ਸ਼ੇਰਾਂ ਦੀ। ਆਹ ਲੋਕੀ ਤੱਕਦੇ ਖੇਡ ਮੈਦਾਨ ਦੇ।
ਚੱਕ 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 ਪੈਂਦੀ ਧੱਕ। ਓ Bachhoana ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਸਿਰਾ ਹੋ ਗਿਆ Bachhoana ਦੇ ਵਿੱਚ ਮੇਰੇ ਵੀਰੋ।
ਓ Bachhoana ਵਾਲਿਓ ਤਸੱਲੀ ਹੋਈ ਕਿ ਨਹੀਂ?
ਦੁਨੀਆ ਕਹਿੰਦੀ ਆਨੰਦ ਵੱਜ ਗਿਆ, ਆਨੰਦ ਵੱਜ ਗਿਆ, ਆਨੰਦ ਵੱਜ ਗਿਆ, ਸਿਰਾ ਲੱਗ ਗਿਆ। ਪ੍ਰੋਫੈਸਰ ਸਾਹਿਬ ਸ਼ਾਹ ਜੀ ਆ ਗਿਆ।
ਸ਼ਾਹ ਜੀ ਆ ਗਿਆ। Bachhoana ਦਾ ਮੇਲਾ ਝੂਲਦਾ ਮੇਰੇ ਵੀਰਿਓ, Bachhoana ਦਾ ਮੇਲਾ ਨੱਚਦਾ। ਆਹ Bachhoana ਦੇ ਵਿੱਚ ਕਮਾਲ ਹੋਈ ਪਈ ਹੈ, ਦੁਨੀਆ ਕਬੱਡੀ ਤੇ ਦਿਆਲ ਹੋਈ ਪਈ ਹੈ। ਸ਼ਹਿਜ਼ਾਦ ਅਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਕਲਿਆਣ ਸੁੱਖੇ ਵਾਲਿਓ, ਉਹ ਮੁੰਡਿਓ ਕੁਝ ਕਰਨਾ ਪੈਣਾ। ਨੌ ਹੁਣ ਤੱਕ ਹਾਕਮ ਵਾਲਾ ਦੇ ਨੇ, ਹੁਣ ਤੱਕ ਕਲਿਆਣ ਸੁੱਖੇ ਦੇ ਸਾਢੇ ਨੌ ਨੇ। ਆਹ ਰੇਡ ਤੇ ਕੀ ਗੱਲ ਹੋਵੇਗੀ? ਆਹ ਸ਼ਹਿਜ਼ਾਦ ਅਲੀ ਉੱਡ ਗਿਆ, ਨੰਬਰ ਜੁੜ ਗਿਆ ਹਾਕਮ ਵਾਲਾ ਦੇ ਲਈ।
ਬਹੁਤ ਤਗੜਾ ਮੈਚ, ਸਿਰੇ ਦਾ ਮੈਚ, ਸਿਰੇ ਦਾ ਮੈਚ। ਓਏ ਆ ਗਿਆ।
ਨਾਥ ਨਾਥ ਦੀਆਂ ਦੋ ਕਬੱਡੀਆਂ ਨਿੰਦੀ Bachhoana ਵੱਲੋਂ ਪੰਦਰਾਂ ਸੌ ਦੀਆਂ ਹੋਣਗੀਆਂ। ਗਗਨ ਕੈਨੇਡਾ, ਪੀਤਾ ਕੈਨੇਡਾ ਤੇ ਖੁਸ਼ੀ ਕੈਨੇਡਾ, ਇਹਨਾਂ ਨੇ ਵੀ ਦੋ ਕਬੱਡੀਆਂ ਤੇ ਮੇਰੇ ਵੀਰੋ ਪੰਜ ਸੌ ਲਾਇਆ ਹੋਇਆ ਹੈ। ਇਹ ਦੋ ਹਜ਼ਾਰ ਦੀ ਪਹਿਲੀ ਕਬੱਡੀ ਹੈ। ਨਾਥ ਸਿੰਘਾਂ ਦੌਦ ਵਾਲਾ,
ਲੈ ਵੀ ਹਾਕਮ ਵਾਲੀਆ, ਤੇਰਾ ਇਲਾਕਾ ਹੈ ਨੌਜਵਾਨ, ਅੱਜ ਗੱਲ ਵੱਖਰੀ ਬਣਾਉਣੀ ਪੈਣੀ ਹੈ। ਆਓ ਜਗੂਆ, ਗੱਲ ਸਿਰੇ ਲਾਉਣੀ ਪੈਣੀ ਹੈ ਨੌਜਵਾਨ। ਕਾਂਗੇ ਵਾਲਾ ਆਇਆ ਹੋਇਆ, ਸਿੱਧੂ ਵਾਂਗੂ ਇਹ ਤਾਂ ਸਿੱਧਾ ਹੀ ਚੱਲਦਾ ਹੈ।
ਕਿਆ ਬਾਤ,
ਖਰੇ ਤੋਂ ਖਰਾ ਰੇਡਰ ਮੁੰਡਾ ਪਲ ਵਿੱਚ ਠੱਲਦਾ, ਸਿੱਧੂ ਵਾਂਗੂ ਇਹ ਵੀ ਸਿੱਧਾ ਹੀ ਚੱਲਦਾ। ਖਰੇ ਤੋਂ ਖਰਾ ਰੇਡਰ ਪਲ ਵਿੱਚ ਠੱਲਦਾ, ਖਰੇ ਤੋਂ ਖਰਾ ਰੇਡਰ ਪਲ ਵਿੱਚ ਠੱਲਦਾ। ਇਹ ਹੈ ਨੌਜਵਾਨ jaggu hakamwala। ਉਹ ਜੱਗੂ ਨੂੰ ਕਿਹੜੇ ਕਿਹੜੇ ਪਿਆਰ ਕਰ ਰਹੇ ਇੱਕ ਵਾਰੀ।
ਦਿਲੋਂ ਮੁਹੱਬਤ ਕਰਦੀ ਹੈ ਦੁਨੀਆ, ਲੋਕਾਂ ਨੇ ਦਿਲੋਂ ਤਾੜੀ ਮਾਰੀ ਹੈ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਇੱਕ ਪਾਸੇ ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ, ਨਿੱਕੂ ਕਲਿਆਣ ਸੁੱਖੇ ਵਾਲੇ ਦੀ। ਆਹ ਵੇਖਦਾ ਵੀ ਮੇਰੇ ਵੀਰਿਓ ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਕੋਸ਼ਿਸ਼ ਕਰੇਗਾ। ਦੋ ਹਜ਼ਾਰ ਦਾ ਜੱਫਾ ਲੱਗ ਗਿਆ, ਮਾਇਆ ਪੁੱਜਦੀ ਹੋ ਗਈ ਹੈ।
ਆਓ ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ। ਸਵਾਦ ਕਰ ਦਿੱਤਾ ਸ਼ਾਹ ਜੀ ਨੇ, ਲੱਲੀਆਂ ਵਾਲੇ ਦੀ ਯਾਦ ਦਵਾ ਦਿੱਤੀ ਸ਼ਾਹ ਜੀ ਨੇ ਛਾਲ ਮਾਰ ਕੇ। ਸੰਦੀਪ ਕੰਗ ਨੇ ਕਹਿੰਦੇ ਦੁਨੀਆ ਦੇ ਦਿਲ ਜਿੱਤੇ ਐ। ਆ ਨਾਥ ਹੈ, ਇਹ ਕਾਕੇ ਦਾ ਚੰਡਿਆ ਹੋਇਆ, ਉਧਰ ਚੰਨਣ ਸਿੰਘ ਦਾ ਪੋਤਾ ਹੈ। ਔਰ ਹਾਕਮ ਵਾਲੀਆ ਜੱਗੂ, ਜੱਗੂ ਤੇ ਨਾਥ ਦੇ ਦਰਮਿਆਨ ਮੁਕਾਬਲਾ ਹੈ। ਨੰਬਰ ਇਸ ਵੇਲੇ ਧਾਵੀ ਦਾ, ਬੁਲਟ ਦੀ ਰੇਡ ਪੈ ਰਹੀ ਹੈ।
ਬੁਲਟ ਹਰਮਨ ਖੀਰਾਂ ਵਾਲੀਆ ਕਪੂਰਥਲੀਆ ਫਿਰ ਕਬੱਡੀ ਪਾ ਰਿਹਾ। ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਕਿਤੇ ਟੋ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ।
ਸਿਰਾ
ਇੱਕ ਪਾਸੇ ਕਪੂਰਥਲੀਆ ਦੁਆਬੇ ਵਾਲਾ, ਆਹ ਦੂਜੇ ਪਾਸੇ ਬਠਿੰਡੇ ਵਾਲਾ ਚੋਬਰ
ਬੁਲਟ ਦੁੱਗ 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 ਕਰਾਈ ਫਿਰਦਾ ਹੈ, ਗੱਲ ਸਿਰੇ ਲਾਈ ਫਿਰਦਾ। ਆਓ ਬੁਲਟ Bachhoana ਦੁੱਗ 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 ਕਰਾਈ ਫਿਰਦਾ। ਸਾਹਮਣੇ ਕਬੱਡੀ ਸੁਨੀਲ ਨੇ ਪਾਤੀ ਮੇਰੇ ਵੀਰੋ, ਗੱਲ ਸਿਰੇ ਲਾਤੀ ਮੇਰੇ ਵੀਰੋ।
ਗੁਰਵਿੰਦਰ ਗੁਰਵਿੰਦਰ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ।
ਕਾਂਗੇ ਵਾਲਾ, ਵਾਹ ਓਏ ਧਮਤਾਨ ਸਾਹਿਬ ਵਾਲਿਆ, ਵਾਹ ਓਏ ਧਮਤਾਨ ਸਾਹਿਬ ਵਾਲਿਆ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ।
ਮੂਵ ਸਪਰੇ ਗਰਾਊਂਡ ਦੇ ਵਿੱਚ ਰੱਖਿਓ ਜੀ, ਸਾਡੀ ਬੇਨਤੀ ਹੈ।
ਹੁਣ ਤੱਕ ਦੇ ਜਿਹੜੇ ਸਕੋਰ ਹੈ, kalyan sukha ਦੇ ਸਾਢੇ ਬਾਰਾਂ ਨੇ ਤੇ ਹਾਕਮ ਵਾਲਾ ਦੀ ਟੀਮ ਦੇ ਤੇਰਾਂ ਨੇ। ਸਾਢੇ ਚੌਦਾਂ ਤੇ ਪੰਦਰਾਂ ਨੰਬਰਾਂ ਦਾ ਮੈਚ ਚੱਲ ਰਿਹਾ ਹੈ। ਅੱਧੇ ਮੇਰੇ ਵੀਰੋ ਪੁਆਇੰਟ ਤੇ ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ। ਸੰਗਤ ਦੀਆਂ ਦੁਆਵਾਂ, ਪ੍ਰਮਾਤਮਾ ਦੀ ਮਿਹਰ ਹੈ। ਸਾਰੇ ਖਿਡਾਰੀ ਜਿੱਦਾਂ ਹੱਸਦੇ ਖੇਡਦੇ ਘਰਾਂ ਤੋਂ ਮੇਰੇ ਵੀਰੋ ਆਏ ਐ, ਐਦਾਂ ਹੀ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਚਲੇ ਜਾਣ। ਇਹ ਸਾਰੀ ਸੰਗਤ ਦੀਆਂ ਦੁਆਵਾਂ ਸਾਰੇ ਕਬੱਡੀ ਖਿਡਾਰੀਆਂ ਦੇ ਨਾਲ ਨੇ।
ਹੈਲੋ ਹੈਲੋ ਹੈਲੋ, ਇੱਕ ਮਿੰਟ ਜੀ ਭਾਈ। ਗੁਰਪ੍ਰੀਤ ਸਿੰਘ ਬੁਢਲਾਡੇ ਤੋਂ, ਗੁਰਪ੍ਰੀਤ ਸਿੰਘ ਬੁਢਲਾਡਾ ਗਿਆਰਾਂ ਸੌ ਰੁਪਏ ਨਾਲ ਕਲੱਬ ਦੀ ਮਾਲੀ ਮਦਦ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜੀ, ਗੁਰਪ੍ਰੀਤ ਸਿੰਘ ਬੁਢਲਾਡਾ।
ਹੈਲੋ, ਠੀਕ ਹੈ ਗੁਰਵਿੰਦਰ, ਇੱਕ ਵਾਰੀ ਤਾੜੀਆਂ ਮਾਰ ਕੇ ਆਸ਼ੀਰਵਾਦ ਦੇ ਦਿਓ। ਠੀਕ ਹੈ, ਬਾਬਾ ਮਿਹਰ ਕਰੇ। ਦੁਨੀਆ ਦਾ ਅੱਜ ਦੇ ਟਾਈਮ ਦਾ ਟੌਪਰ ਖਿਡਾਰੀ ਹੈ ਗੁਰਵਿੰਦਰ ਕਾਂਗੇ ਵਾਲਾ ਹੈ ਨੌਜਵਾਨ। ਠੀਕ ਹੈ ਗੁਰਵਿੰਦਰ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਠੀਕ ਹੈ, ਸੱਟ ਫੇਟ ਨਾ ਲੱਗੇ, ਮੈਚ ਮਾੜਾ ਚੰਗਾ ਲੱਗ ਜਾਵੇ ਕੋਈ ਗੱਲ ਨਹੀਂ, ਹਰ ਰੋਜ਼ ਤੇ ਖਿਡਾਰੀ ਨਹੀਂ ਜਿੱਤਦਾ ਹੈ। ਮੇਰੇ ਵੀਰੋ, ਇਹ ਜਿੱਤ ਹਾਰ ਜਿਹੜੀ ਬਣੀ ਹੈ ਜਦ ਮੈਦਾਨ ਦੇ ਵਿੱਚ ਦੋ ਮੱਲ ਹੁੰਦੇ ਹੈ, ਔਰ ਮੇਰੇ ਵੀਰੋ ਮੈਚ ਚੱਲਦੇ ਲੱਗਦੇ ਰਹਿਣ, ਕਿਸੇ ਦੇ ਸੱਟ ਫੇਟ ਨਾ ਲੱਗੇ। ਸਾਹਮਣੇ ਸ਼ਹਿਜ਼ਾਦ ਦੀ ਕਬੱਡੀ, ਸੇਵਕ ਜੀ।
ਸਾਜੀ ਸ਼ਹਿਜ਼ਾਦ ਅਲੀ ਫਕੀਰ ਹਸੈਨ ਦਾ ਪੁੱਤਰ, ਜਲੰਧਰ ਵਾਲਾ ਚੋਬਰ, ਦੁਆਬੇ ਦਾ ਖਿਡਾਰੀ ਕਹਿੰਦੇ ਅਗਲੀ ਕਬੱਡੀ ਪਾ ਰਿਹਾ। ਇੱਕ ਪਾਸੇ ਵੇਖਦੇ ਵੀ ਫਿਰ ਪੇਚਾ ਪੈ ਗਿਆ। ਅੱਜ ਤੇ ਉੱਡ ਜੂ ਉੱਡ ਜੂ ਕਰਦਾ ਫਿਰਦਾ। ਅੱਜ ਤੇ ਕਹਿੰਦੇ ਫਰਿਆਦ ਦਾ ਵੀਰ ਹਵਾ ਨੂੰ ਗੰਢਾਂ ਦੇਣ ਵਾਲੀ ਗੱਲ Bachhoana ਦੇ ਵਿੱਚ ਕਰ ਰਿਹਾ। ਮਲੂਕ ਅਲੀ ਦੇ ਵੀਰ ਦੀ ਗੱਲ ਹੋ ਰਹੀ ਹੈ।
ਲਓ ਬੁਲਟ ਜਾਫ ਲਾਈਨ ਤੇ ਆ ਗਿਆ ਮੇਰੇ ਵੀਰੋ, ਬੁਲਟ ਕਹਿੰਦੇ ਜਾਫ ਲਾਈਨ ਦੇ ਚ ਆ ਗਿਆ। ਆਓ ਡਾਜਮਰ ਆ ਗਿਆ, ਨਾਥ ਨੰਬਰ ਲੈ ਕੇ ਵਾਪਸ ਹੈ, ਨਾਥ ਨੰਬਰ ਲੈ ਕੇ ਵਾਪਸ ਹੈ। ਆਹ ਮੈਚ Bachhoana ਦੇ ਕਬੱਡੀ ਕੱਪ ਦਾ ਇਤਿਹਾਸਕ ਮੈਚ ਹੈ ਮੇਰੇ ਵੀਰੋ। ਇਹਦੀਆਂ ਗੱਲਾਂ ਬੜੀ ਦੇਰ ਤੱਕ ਹੋਣਗੀਆਂ, ਇਸ ਮੈਚ ਦੀਆਂ ਗੱਲਾਂ ਬੜੀ ਦੇਰ ਤੱਕ ਹੋਣਗੀਆਂ। ਸਿਰੇ ਦਾ ਮੈਚ ਜਿਹੜਾ ਦੋਨੋਂ ਟੀਮਾਂ ਦੇ ਦਰਮਿਆਨ ਇਸ ਵੇਲੇ ਖੇਡਿਆ ਜਾ ਰਿਹਾ ਹੈ।
ਆ ਮੈਚ ਦੀ ਜੇਤੂ ਰੇਡ, ਜਿਹੜੇ ਪਾਸੇ ਪੁਆਇੰਟ ਜਾਊ ਉਹੀ ਟੀਮ ਜਿੱਤੂਗੀ।
ਸਾਹਮਣੇ
ਆ Bachhoana ਦੇ ਸੰਤਾਲੀਵੇਂ ਸਾਲ ਦੇ ਮੇਲੇ ਤੇ kalyan sukha ਤੇ ਹਾਕਮ ਵਾਲੇ ਦੀ ਟੱਕਰ ਚੱਲਦੀ ਹੈ। ਸ਼ਾਜੀ ਕਬੱਡੀ ਪਾ ਰਿਹਾ, ਸ਼ਾਕਰਪੁਰੀਆ ਰੇਡ ਪਾ ਰਿਹਾ, ਨਿੱਕੂ ਵਰਗੇ ਤਿਆਰ ਬਰ ਤਿਆਰ ਹੈ, ਟੱਕਰ ਸਿਰੇ ਦੀ ਚੱਲਦੀ ਹੈ। ਆਹ ਸਾਹਮਣੇ ਕਲਿਆਣ ਇੱਕ ਪਾਸੇ ਉੱਡ ਗਿਆ।
ਸਰਾ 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 ਓਏ ਸਰਾ ਓਏ ਸਰਾ ਲਾਤਾ ਉਹ ਮੁੰਡਿਆ ਬੁਲਟਾ ਸ਼ਹਿਜ਼ਾਦ, ਗੱਲ ਸਿਰੇ ਲੱਗੀ ਹੈ, ਬੱਲੇ ਬੱਲੇ ਹੋ ਗਈ ਹੈ। ਸੇਬੀ ਖੁਸ਼ ਹੈ ਵੀ ਗੱਲ ਸਿਰੇ ਲੱਗੀ ਹੈ।
ਕਾਂਗੇ ਵਾਲਾ ਬੁਲਟ ਤੇ ਸ਼ਾਜੀ ਇਕੱਤੀ ਇਕੱਤੀ ਹਜ਼ਾਰ ਨਾਲ ਮਾਨ ਸਨਮਾਨ ਹੋਣਾ ਹੈ। ਦਰਸ਼ਕ ਵੀਰੋ, ਜੇ ਆਇਆਂ ਦਾ ਮੁੜ ਗਿਆ ਇੱਕ ਵਾਰੀ, ਸੰਗਤ ਖੁਸ਼ ਹੈ। ਕਲਿਆਣ ਸੁੱਖੇ ਦੇ ਸਾਢੇ ਤੇਰਾਂ ਨੰਬਰ ਰਹੇ ਨੇ, ਹਾਕਮ ਵਾਲੇ ਦੇ ਪੰਦਰਾਂ ਨੰਬਰ ਰਹੇ ਨੇ। ਦਰਸ਼ਕ ਵੀਰੋ, ਹਾਕਮ ਵਾਲੇ ਦੀ ਟੀਮ ਜੇਤੂ ਰਹੀ ਹੈ। ਹਾਂ, ਬੋਲ ਦਿੱਤਾ ਜੀ ਇਕੱਤੀ ਹਜ਼ਾਰ ਦੇ ਨਾਲ ਸ਼ਹਿਜ਼ਾਦ ਦਾ ਤੇ ਇਕੱਤੀ ਹਜ਼ਾਰ ਦੇ ਨਾਲ ਬੁਲਟ ਦਾ ਤੇ ਇਕੱਤੀ ਹਜ਼ਾਰ ਦੇ ਨਾਲ ਕਾਂਗੇ ਵਾਲੇ ਦਾ। ਸੇਬੀ ਸਾਡਾ ਵੀਰ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧਕਾਂ ਵੱਲੋਂ ਇਹ ਮਾਨ ਸਨਮਾਨ ਜਿਹੜੇ ਦਿੱਤੇ ਜਾਣੇ ਹੈ। ਬਹੁਤ ਤਗੜਾ ਮੈਚ ਜਿਹੜਾ ਵਾਹਿਗੁਰੂ ਆ ਗਿਆ ਹੈ, ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਆ ਗਿਆ, ਦੁਨੀਆ ਦਾ ਟੌਪਰ। ਲੈ ਵੀ ਵਾਹਿਗੁਰੂ ਮੁਬਾਰਕਬਾਦ ਹੈ। ਬਾਠਾਂ ਦੇ ਵਿੱਚ ਕਹਿੰਦੇ ਸਾਡੇ ਪਿੰਦੂ ਨੂੰ ਗੱਡੀ ਦਿੱਤੀ ਜਾਣੀ ਹੈ। ਪਿੰਦੂ ਕਹਿੰਦੇ ਸੀਚੇ ਵਾਲੀਏ ਦਾ ਵੱਡੀ ਗੱਡੀ ਨਾਲ ਮਾਨ ਸਨਮਾਨ। ਪਿੰਦੂ ਕਹਿੰਦੇ ਸਾਡਾ ਛੋਟਾ ਭਰਾ ਹੈ ਔਰ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਹੈ, ਉਹਦਾ ਵਿਸ਼ੇਸ਼ ਮਾਨ ਸਨਮਾਨ ਹੋਵੇਗਾ। ਬੜਾ ਤਗੜਾ ਮੈਚ ਜਿਹੜਾ ਇਸ ਵੇਲੇ ਚੱਲ ਰਿਹਾ, ਐਨ ਸਿਰਾ ਲੱਗਿਆ ਪਿਆ ਹੈ।
ਅਮਨ ਜੀ, ਇਧਰ ਮਾਨ ਸਨਮਾਨ ਹੋ ਰਿਹਾ ਹੈ। ਹਾਕਮ ਵਾਲੇ ਦੀ ਟੀਮ ਦੇ ਵਿੱਚ ਸ਼ਾਜੀ ਪੁੱਜਾ ਹੈ ਸ਼ੱਕਰਪੁਰੀਆ, ਵਿਸ਼ੇਸ਼ ਤੌਰ ਤੇ ਮਾਨਿਆ ਸਨਮਾਨਿਆ ਜਾਵੇਗਾ।
ਗਰਾਊਂਡ ਕਲੀਅਰ।
ਔਰ ਨਾਲ ਨੌਜਵਾਨ ਗੁਰਵਿੰਦਰ ਘਾਂਗ ਹੈ ਤੇ ਬੁਲਟ ਖੀਰਾਂ ਵਾਲੀ ਆ। ਤਿੰਨੋਂ ਕਬੱਡੀ ਖਿਡਾਰੀ ਵਿਸ਼ੇਸ਼ ਤੌਰ ਤੇ ਮਾਨੇ ਸਨਮਾਨੇ ਜਾਣਗੇ। ਹਰਮਨ ਬੁਲਟ ਖੀਰਾਂ ਵਾਲੀਆ। ਉਧਰ ਸਾਡੇ ਵੀਰ ਸੇਬੀ Bachhoana ਦਾ ਮਾਨ ਸਨਮਾਨ ਜਿਹੜਾ ਹੈ ਜੀਤਾ ਦੋਦਰਾ ਤੇ ਡੋਗਰ ਦੋਦਰਾ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਜਾਣਾ ਹੈ। ਪ੍ਰਸਿੱਧ ਕਬੱਡੀ ਖਿਡਾਰੀਆਂ ਦੇ ਮਾਨ ਸਨਮਾਨ ਹੋ ਰਹੇ ਹੈ।
ਉਧਰ ਹਾਂਜੀ, ਇਧਰ ਮਾਨ ਸਨਮਾਨ ਜਿਹੜੇ ਜ਼ਰੂਰੀ ਸੇਵਕ ਜੀ ਕਰਵਾ ਦਿਓ। ਸ਼ਹਿਜ਼ਾਦ ਦਾ, ਗੁਰਵਿੰਦਰ ਦਾ ਤੇ ਬੁਲਟ ਦਾ ਵਿਸ਼ੇਸ਼ ਮਾਨ ਸਨਮਾਨ ਜਿਹੜੇ ਕੀਤੇ ਜਾਣੇ ਆ।
ਸ਼ਹਿਜ਼ਾਦ ਅਲੀ ਬੁਲਟ,
ਇਧਰ ਕੁਝ ਵੀਰ ਜਾਲ ਪੱਟ ਰਹੇ ਆ, ਬੇਨਤੀ ਹੈ ਪ੍ਰਬੰਧਕਾਂ ਵੱਲੋਂ ਵੀ ਪਲੀਜ਼ ਪਿਆਰ ਸਤਿਕਾਰ ਦੇ ਨਾਲ ਆਪਾਂ ਆਨੰਦ ਮਾਣੀਏ ਖੇਡ ਕਬੱਡੀ ਦਾ। ਮਾਨ ਸਨਮਾਨ ਪ੍ਰੋਫੈਸਰ ਸਾਹਿਬ।
ਸ਼ਹਿਜ਼ਾਦ ਅਲੀ ਫਕੀਰ ਹੁਸੈਨ ਦੇ ਪੁੱਤਰ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋ ਰਿਹਾ ਹੈ। ਨਗਦ ਰਾਸ਼ੀਆਂ ਦੇ ਨਾਲ ਮਾਨੇ ਸਨਮਾਨੇ ਜਾ ਰਹੇ ਆ ਪ੍ਰਸਿੱਧ ਕਬੱਡੀ ਖਿਡਾਰੀ। ਉਧਰ ਸੇਬੀ Bachhoana ਦਾ ਮਾਨ ਸਨਮਾਨ ਹੋ ਰਿਹਾ ਸਾਡੇ ਵੀਰ ਦਾ। ਹਰਮਨ ਬੁਲਟ ਦਾ ਸਨਮਾਨ ਹੋਵੇਗਾ, ਸ਼ਹਿਜ਼ਾਦ ਅਲੀ ਦਾ ਸਨਮਾਨ ਹੋਵੇਗਾ ਤੇ ਘਾਂਗੇ ਵਾਲੇ ਗੁਰਵਿੰਦਰ ਦਾ ਸਨਮਾਨ ਹੋਵੇਗਾ। ਤਿੰਨੋਂ ਕਬੱਡੀ ਖਿਡਾਰੀ ਜਿਹੜੇ ਸਾਡੇ ਵੀਰ ਖੇਡ ਮੈਦਾਨ ਦੇ ਵਿੱਚ ਨੇ, ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ ਵੀ ਉਹ ਸਨਮਾਨ ਚਿੰਨ੍ਹ ਜਿਹੜੇ ਖੇਡ ਮੈਦਾਨ ਦੇ ਵਿੱਚ ਲੈ ਆਓ ਜੀ। ਗੁਰਵਿੰਦਰ।